ਜੇ ਸੀਰਿਆਂ ਦਾ ਲੱਖ ਲੱਖ ਰੁਪਈਆ ਕੱਢ ਦੋ ਯਾਰ, ਲੈ ਫਿਰ ਪੱਲੇ ਤਾਂ 50,000 ਹੀ ਰਹਿ ਗਿਆ। ਹਜੇ ਸੀਰਿਆਂ ਦੀ ਤਾਂ ਗੱਲ ਹੀ ਨਹੀਂ ਕੀਤੀ ਆਪਾਂ। ਡੱਲੇਵਾਲ ਤਾਂ ਐਵੇਂ ਹੀ ਬੈਠਾ, ਡੱਲੇਵਾਲ ਨੂੰ ਤਾਂ ਪੈਸੇ ਮਿਲਣੇ ਨੇ, ਹੈਂ, ਡੱਲੇਵਾਲ ਤਾਂ ਕੁਝ ਖਾ ਲਈ। ਮਿੱਤਰੋ, ਇੱਕ ਕਿਸਾਨ ਦਾ ਦਰਦ ਆ ਤੇ ਕਹਿੰਦਾ, ਮੱਲ੍ਹੀ ਸਾਹਿਬ, 70,000 ਨੂੰ ਪੈਲੀ ਠੇਕੇ, ਬਚਿਆ ਕੀ ਤੇ ਬਚਾਇਆ ਕੀ? 15 ਕਿੱਲੇ ਬਾਸਮਤੀ ਲਾਈ, 10 ਕਿੱਲੇ ਝੋਨਾ ਲਾਇਆ ਸੀ। ਕਹਿੰਦਾ 6 ਲੱਖ ਠੁੱਕ ਗਿਆ ਢੂਈ ਦੇ ਉੱਤੇ, ਆੜ੍ਹਤੀਆਂ ਨੇ ਪੱਲੇ ਪਾਇਆ ਕੀ? ਕਹਿੰਦੇ ਮਿੱਤਰਾ, ਗਾਂਹ ਜਮਾਂ ਨਾ ਲਈਂ ਜ਼ਮੀਨ, ਆਉਣ ਵਾਲੇ ਸਮੇਂ 'ਚ ਠੇਕੇ ਦਾ ਪਤਾ ਨਹੀਂ, ਠੇਕਾ ਕੀ ਤੇ ਠਕਾਇਆ ਕੀ। ਇਹੋ ਜਿਹਾ ਕੁਝ ਖਾਣ ਉਹਨੇ ਪਾਇਆ ਮੈਨੂੰ ਤੇ ਉਸ ਦੇ ਮੂੰਹ ਇਹ ਗੱਲ ਕਹਿਣੀ ਆ ਵੀ ਜੇਕਰ ਆਪਾਂ ਖਨੌਰੀ ਬਾਰਡਰ ਤੇ ਨਾ ਪਹੁੰਚੇ, ਧਰਨੇ ਨੂੰ ਮਜ਼ਬੂਤ ਨਾ ਕੀਤਾ, ਤਾਂ ਜਿਨ੍ਹਾਂ ਨੇ ਵੀ ਐਰਕੀ 60,000 ਨੂੰ ਵੀ ਲਈਆਂ ਨਾ, ਉਹਨਾਂ ਦੇ ਵੀ ਤੱਪੜ ਰੁਲ ਜਾਣੇ ਆ। ਉਸਨੇ ਕਿਉਂ ਕਿਹਾ? ਉਹਨੇ ਮੇਰੇ ਕੋਲੇ ਸਾਰਾ ਬਾਇਓਡਾਟਾ ਭੇਜਿਆ, ਮੈਨੂੰ ਬਕਾਇਦਾ ਲਿਖਾਇਆ। ਹਜੇ ਕਣਕ ਬੀਜੀ ਆ ਉਹਨੇ, ਫਿਰ ਵੀ ਉਹਨੇ ਕਣਕ ਬੀਜੀ ਆ, ਘਾਟਾ ਖਾ ਕੇ ਵੀ ਕਣਕ ਬੀਜੀ ਆ। ਕਹਿੰਦਾ ਮੱਲ੍ਹੀ ਸਾਹਿਬ, ਭੱਜਣਾ ਨਹੀਂ। ਕਹਿੰਦਾ ਇਹ ਘਾਟੇ ਵਾਧੇ ਇਦਾਂ ਹੀ ਆ, ਜੇ ਐਰਕੀ ਭੱਜ ਗਏ ਤੇ ਗਾਂਹ ਕਿਸੇ ਨੇ ਪੈਲੀ ਨਹੀਂ ਠੇਕੇ ਦੇਣੀ। 70,000 ਨੂੰ 25 ਕਿੱਲੇ ਪੈਲੀ ਠੇਕੇ ਲਈ ਸੀ, ਜਿਹਦੇ 'ਚ ਚਾਰ ਮੋਟਰਾਂ ਸੀ ਪੰਜ ਦੀਆਂ ਤੇ ਨਹਿਰ ਦੀ ਵਾਰੀ ਸੀ। ਪੈਲੀ ਨਹੀਂ ਸੀ ਮਾੜੀ। ਕਹਿੰਦਾ ਪੈਲੀ ਨੂੰ ਇੱਕ ਨੰਬਰ ਬਈ ਚੋਬਰ ਨੇ, ਕਹਿੰਦਾ ਨੱਕਾ ਵੀ ਪੱਕਾ ਲਾ ਕੇ ਦਿੱਤਾ ਸੀ, ਕਹੀ ਚੱਕ ਕੇ ਜਾਣ ਦੀ ਲੋੜ ਨਹੀਂ ਸੀ। ਪਰ ਫਿਰ ਵੀ ਐਰਕੀ ਕਹਿੰਦਾ ਬਾਸਮਤੀ ਕਹਿੰਦਾ 45 ਮਣ ਨਿਕਲੀ, ਝੋਨਾ ਨਿਕਲਿਆ 65 ਮਣ ਔਸਤ। ਕਹਿੰਦਾ ਝੂਠ ਨਹੀਂ ਮਾਰਦਾ ਮੱਲ੍ਹੀ, ਐਡਾ ਰਗੜਾ ਲੱਗਿਆ ਨਾ, ਕਹਿੰਦਾ ਝੋਨਾ ਤਾਂ ਵੱਟੇ ਤੇ ਤਲਾਇਆ, 120 ਰੁਪਏ ਵੱਟਾ ਲੱਗਿਆ, 2200 ਨੂੰ ਝੋਨਾ ਵੇਚਿਆ ਉਹਨੇ। ਮੈਂ ਬਈ ਪੂਰਾ ਹਿਸਾਬ ਕਿਤਾਬ ਤੁਹਾਨੂੰ ਦਿਖਾਉਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ। ਜਿਹੜੇ ਕਹਿੰਦੇ ਨਾ ਵੀ ਡੱਲੇਵਾਲ ਤਾਂ ਐਵੇਂ ਹੀ ਬੈਠਾ, ਡੱਲੇਵਾਲ ਨੂੰ ਤਾਂ ਪੈਸੇ ਮਿਲਣੇ ਨੇ, ਹੈਂ, ਡੱਲੇਵਾਲ ਤਾਂ ਕੁਝ ਖਾ ਲੈਂਦਾ, ਡੱਲੇਵਾਲ ਤਾਂ ਇਹ ਮੂਹਰੇ ਕਿਉਂ ਨਹੀਂ ਰੱਖਦੇ, ਇਹ ਟੀਵੀ ਦੇ ਮੂਹਰੇ ਕਿਉਂ ਨਹੀਂ ਰੱਖਦੇ, ਹੈਂ, ਉਹ ਤਾਂ ਅੰਦਰ ਵੜ ਕੇ ਕੁਝ ਖਾ ਲੈਂਦਾ। ਆਹ ਲੋਕਾਂ ਦੀ ਸੋਚ ਹੋਈ ਪਈ ਆ। ਤੇ ਇਹ ਲੋਕ ਕਹਿੰਦੇ ਪਤਾ ਕੌਣ ਆ? ਜਿਨ੍ਹਾਂ ਕੋਲੇ 50-50 ਕਿੱਲੇ ਜ਼ਮੀਨਾਂ ਨੇ, ਉਹ ਲੋਕ ਮੋੜਾਂ ਤੇ ਖੜ੍ਹ ਕੇ ਮੇਰੇ ਸਾਹਮਣੇ ਗੱਲਾਂ ਕਰਦੇ ਨੇ ਉਹ। ਅੱਜ ਮੈਂ ਆਹ ਦਿਖਾਉਣਾ, ਜਿਹਨੇ ਬਾਈ ਜੀ ਠੇਕੇ ਲਈ ਸੀ ਨਾ 70,000 ਨੂੰ, ਉਹਦਾ ਹਾਲ ਵਿਖਾਉਣਾ ਕੀ ਹੋਇਆ। ਮਿੱਤਰੋ, 70,000 ਨੂੰ ਕਿੱਲਾ ਸੀ, 25 ਕਿੱਲੇ ਥਾਂ ਸੀ। 70,000 ਨੂੰ ਗੁਣਾ 25 ਨਾਲ ਕਰ ਲਓ ਤਾਂ 17,50,000 ਰੁਪਈਆ ਠੇਕਾ ਬਣਦਾ, ਠੇਕਾ 25 ਕਿੱਲਿਆਂ ਦਾ। ਤਾਂ ਬਾਈ ਜੀ ਬਾਸਮਤੀ 15 ਕਿੱਲੇ ਲਾ ਲਈ ਉਹਨੇ, 17 18, 45 ਮਣ ਨਿਕਲੀ ਤੇ ਝੋਨਾ ਉਹਨੇ 10 ਕਿੱਲੇ ਲਾ ਲਿਆ, 65 ਮਣ ਨਿਕਲਿਆ। ਪਹਿਲਾਂ ਬਾਸਮਤੀ ਦਾ ਹਿਸਾਬ ਕਰ ਲਈਏ। ਬਾਸਮਤੀ 45 ਮਣ 18 ਕੁਇੰਟਲ ਰਹਿ ਗਈ, 3350 ਰੁਪਈਏ ਨੂੰ ਮਿੱਤਰੋ ਵਿਕੀ ਆ। ਤਾਂ ਟੋਟਲ ਬਾਸਮਤੀ ਹੋ ਗਈ 9,04,500 ਰੁਪਏ ਦੀ। 9,04,500 ਰੁਪਏ ਨੋਟ ਕਰ ਲਿਆ ਜੀ। ਝੋਨਾ 10 ਕਿੱਲੇ, 65 ਮਣ ਨਿਕਲਿਆ ਕਿੱਲੇ ਦਾ, 31 ਝੋਨਾ ਸੀ ਬਾਈ ਜੀ, 26 ਕੁਇੰਟਲ ਵਜ਼ਨ ਹੋਇਆ, 2200 ਨੂੰ ਵਿਕਿਆ, 120 ਰੁਪਏ ਵੱਟਾ ਲੱਗਿਆ, 57,200 ਰੁਪਏ ਨੂੰ। ਤਾਂ ਟੋਟਲ ਹੋ ਗਿਆ ਜੀ 5,72,000 ਦਾ ਝੋਨਾ ਤੇ 9,04,500 ਦੀ ਬਾਸਮਤੀ। ਟੋਟਲ ਹੋ ਗਿਆ ਜੀ 14,76,500 ਰੁਪਏ।
14,76,500 ਦੀ ਫਸਲ ਹੋਈ ਟੋਟਲ, ਜਿਹਦੇ 'ਚ ਆਪਾਂ ਖਰਚਾ ਐਡ ਕਰਨਾ। ਕੁੱਲ ਖਰਚ ਦੀ ਗੱਲ ਕਰੀਏ ਤਾਂ ਮਿੱਤਰੋ 17,50,000 ਠੇਕਾ ਜਿਹੜਾ ਕਿ ਉਹਨੂੰ ਦੇਤਾ। ਉਹਦੇ 'ਚ ਮਿੱਤਰੋ ਜਿਹੜਾ ਝੋਨੇ ਤੇ ਖਰਚਾ ਹੋਇਆ ਸੀ ਨਾ, ਝੋਨੇ ਤੇ ਜਿਹੜਾ ਖਰਚਾ ਹੋਇਆ ਸੀ ਉਹ 3,75,000 ਰੁਪਇਆ ਹੋਇਆ ਸੀ। ਉਹਨਾਂ ਨੂੰ ਜੋੜ ਦਈਏ ਤਾਂ 21,25,000 ਰੁਪਇਆ ਬਣਦਾ, ਜਿਹਦੇ ਵਿੱਚੋਂ ਮਿੱਤਰੋ 14,76,500 ਦੀ ਫਸਲ ਹੋਈ ਤਾਂ 6,48,500 ਰੁਪਇਆ ਢੂਈ ਤੇ ਠੁੱਕ ਗਿਆ ਕਿਸਾਨ ਦੀ ਢੂਈ ਤੇ। ਹੁਣ ਆਉਣ ਵਾਲੇ ਸਮੇਂ 'ਚ ਕਣਕ, ਤੁਸੀਂ ਆਖੋਗੇ ਮੱਲੀ ਕਣਕ 'ਚ ਪੂਰੇ ਹੋ ਜਾਣੇ ਆ। ਉਹ ਵੀ ਮੈਂ ਹਿਸਾਬ ਲਾਇਆ, 25 ਕਿੱਲਿਆਂ 'ਚ ਔਸਤ ਹੀ 50 ਮਣ ਪੈਣੀ ਆ। ਪਹਿਲੀ ਗੱਲ ਤਾਂ 45 ਪਊਗੀ ਬਾਈ ਜੀ, 25 ਕਿੱਲਿਆਂ ਦੀ 45 ਆਪਾਂ 50 ਮੰਨ ਕੇ ਚੱਲਦੇ ਆ। ਜੇਕਰ ਅੱਜ ਦਾ ਰੇਟ 2420 ਰੁਪਏ ਕੱਢਿਆ ਸਰਕਾਰ ਨੇ, ਕਣਕ ਦਾ ਰੇਟ 2420 ਰੁਪਏ, ਤਾਂ 25 ਕਿੱਲਿਆਂ 'ਚ ਜੇਕਰ ਕਣਕ 50 ਮਣ ਝੜਦੀ ਆ, ਕਿੱਲੇ ਦੀ 20 ਕੁਆਂਟਲ ਹੁੰਦੀ ਆ, ਤਾਂ ਮਿੱਤਰੋ 12,10,000 ਦੀ ਕਣਕ ਹੋਊਗੀ, 48,000 ਤੇ ਕੁਝ ਰੁਪਈਆਂ ਦੀ ਲਾਈਏ ਤਾਂ ਕਿੱਲੇ ਦੀ 12,10,000 ਦੀ ਕਣਕ ਹੋਊਗੀ, ਜਿਹਦੇ ਚੋਂ ਪਿਛਲੀ ਵਾਰੀ ਝੋਨੇ ਬਾਸਮਤੀ ਤੇ ਠੋਕਿਆ 6,48,500 ਰੁਪਈਆ, ਘਟਾ ਦਈਏ ਤਾਂ 5,61,500 ਰੁਪਈਆ ਬਚਦਾ। ਹੁਣ ਜਿਹਦੇ 'ਚ 17,50,000 ਦੀ 6 ਮਹੀਨਿਆਂ ਦੀ ਵਿਆਜ ਲਾ ਲਓ, ਕਣਕ ਤੇ ਖਰਚਾ ਲਾ ਲਓ, 10 ਤੋਂ 12,000 ਰੁਪਇਆ ਕਣਕ ਤੇ ਖਰਚਾ ਆਰਾਮ ਨਾਲ ਆ ਜਾਂਦਾ, ਕਣਕ ਨੂੰ ਸ਼ਹਿਰ ਪਹੁੰਚਾ ਕੇ ਵੇਚ ਵੱਟ ਕੇ। ਠੀਕ ਆ ਮਿੱਤਰੋ, ਤੇ ਜੇਕਰ ਆਪਾਂ 10,000 ਵੀ ਖਰਚਾ ਕਰੀਏ ਨਾ ਤਾਂ 2.5 ਲੱਖ ਰੁਪਇਆ 25 ਕਿੱਲਿਆਂ ਤੇ ਆ ਜਾਣਾ ਘੱਟ ਤੋਂ ਘੱਟ, ਤੇ 5,61,000 ਚੋਂ ਰਹਿ ਗਿਆ ਤੇ 2.5 ਲੱਖ ਰੁਪਇਆ ਰਹਿ ਗਿਆ। ਉਹਦੇ ਚੋਂ ਮਿੱਤਰੋ 2.5 ਲੱਖ ਚੋਂ ਤੁਸੀਂ ਵਿਆਜ ਵੱਟਾ ਲਾ ਕੇ ਮੁਸ਼ਕਲ ਨਾਲ ਕਿਸਾਨ ਦੇ ਪੱਲੇ 1.5 ਲੱਖ ਰੁਪਇਆ ਪੈਣਾ। ਮੈਂ ਕਹਿੰਦਾ ਇਹ ਫਿਰ ਵੀ ਤਗੜਾ ਜਿਹਨੇ 70,000 ਨੂੰ ਆਪਦਾ ਠੇਕਾ ਬਚਾ ਲਿਆ। 2.5 ਲੱਖ ਰੁਪਇਆ 25 ਕਿੱਲਿਆਂ ਮਗਰ ਪੱਲੇ ਪਿਆ। ਕਹਿੰਦਾ ਬਾਈ ਜੀ ਦੋ ਸੀਰੀ ਨੇ ਸਾਡੇ ਨਾਲ, ਹਜੇ ਸੀਰੀਆਂ ਦਾ ਲੱਖ ਲੱਖ ਰੁਪਇਆ ਕੱਢ ਦੋ ਯਾਰ, ਲੈ ਫਿਰ ਪੱਲੇ ਤਾਂ 50,000 ਹੀ ਰਹਿ ਗਿਆ। ਹਜੇ ਸੀਰੀਆਂ ਦੀ ਤਾਂ ਗੱਲ ਹੀ ਨਹੀਂ ਕੀਤੀ ਆਪਾਂ, ਹੈਂ? ਦੋ ਸੀਰੀ ਨੇ ਆਪਦੀ ਜ਼ਮੀਨਾਂ ਨਾਲ। ਖਰਚੇ ਬਹੁਤ ਪੈ ਜਾਂਦੇ, ਬਹੁਤ ਪੈ ਜਾਂਦੇ ਆ। ਆਉਣ ਵਾਲੇ ਸਮੇਂ 'ਚ ਸੋਚ ਸਮਝ ਕੇ ਲਿਆ ਜੇ ਬਾਈ ਜੀ। ਜੇ ਐਰਕੀ ਇਹ ਧਰਨਾ ਸਫਲ ਨਾ ਹੋਇਆ, ਸਰਕਾਰਾਂ ਨੂੰ ਇਸ ਧਰਨੇ ਤੋਂ ਡਰ ਨਾ ਲੱਗਿਆ, ਤਾਂ ਆਉਣ ਵਾਲੇ ਸਮੇਂ 'ਚ ਝੋਨਾ ਮੰਡੀਆਂ 'ਚ ਰੁਲਦਾ ਵੇਖਾਂਗਾ। ਬਾਸਮਤੀ 2000 ਨੂੰ ਵਿਕੇਗੀ, ਠੀਕ ਹੈ ਕਿ ਨਹੀਂ? ਕਣਕ ਤਾਂ ਫਿਰ ਵੀ ਪੁੱਛ ਲੈਣਗੇ, ਕਿਉਂਕਿ ਕਣਕ ਦੀ ਹਜੇ ਬੁੱਕਤ ਆ। ਝੋਨੇ ਤੇ ਬਾਸਮਤੀ ਦੀ ਆਉਣ ਵਾਲੇ ਸਮੇਂ 'ਚ ਬੁੱਕਤ ਨਹੀਂ ਪੈਣੀ। ਅੱਜ ਹਜੇ ਹੁਣ ਦਾ ਰੇਟ 3200 ਰੁਪਈਆ, ਹੁਣ ਦਾ ਰੇਟ। ਕਣਕ ਨਾ ਮਹੀਨੇ ਮਹੀਨੇ ਦੀ ਹੋ ਗਈ, ਡੇਢ ਡੇਢ ਮਹੀਨੇ ਦੀ, ਹੁਣ ਦਾ ਰੇਟ 3200 ਰੁਪਈਆ, ਤੇ ਕੀ ਬਣੂ ਆਉਣ ਵਾਲੇ ਸਮੇਂ 'ਚ, ਦੱਸੋ ਮੈਨੂੰ? ਕੀ ਬਣੂ? ਇਸ ਕਰਕੇ ਮਿੱਤਰੋ ਖਨੌਰੀ ਬਾਰਡਰ ਪਹੁੰਚੋ ਤੇ ਡੱਲੇਵਾਲ ਸਾਹਿਬ ਦਾ ਸਾਥ ਦਿਓ।
ਵੱਧ ਤੋਂ ਵੱਧ ਇਕੱਠ ਕਰੋ, ਸਫਲ ਹੋਵੇ ਨਾ ਹੋਵੇ, ਸਰਕਾਰ ਨੂੰ ਪਤਾ ਤਾਂ ਲੱਗੇ ਵੀ ਅਸੀਂ ਇੰਨੇ ਜਣੇ ਨਾਰਾਜ਼ ਆ। ਆਉਣ ਵਾਲੇ ਸਮੇਂ 'ਚ ਬੀਜੇਪੀ ਨੇ ਜੇ ਸਰਕਾਰ ਬਣਾਉਣੀ ਆ ਨਾ, ਤੇ ਉਹ ਸਰਕਾਰ ਕਿਸਾਨਾਂ ਦੇ ਸਿਰ ਤੇ ਬਣਨੀ ਆ। ਕਿਸਾਨਾਂ ਦੇ ਸਿਰ ਤੇ ਵਪਾਰ ਆ, ਕਿਸਾਨਾਂ ਦੇ ਸਿਰ ਤੇ ਮਜ਼ਦੂਰ ਆ। ਵੱਡੇ ਵੱਡੇ ਇਹਨਾਂ ਨੇ ਮਾਲ ਖੜੇ ਕਰ ਦੇਣੇ ਕਾਰਪੋਰੇਟ ਨੇ, ਜੇ ਜ਼ਮੀਨਾਂ ਇਹਨਾਂ ਦੇ ਹੱਥ ਆ ਗਈਆਂ, ਇਹਨਾਂ ਦੇ ਆਸਰੇ ਹੋ ਗਏ। ਝੋਨਾ ਕਣਕ ਇਹਨਾਂ ਦੇ ਤੁਹਾਡੇ ਤੋਂ 16-1600 ਰੁਪਏ ਨੂੰ ਖਰੀਦਿਆ ਕਰਨਾ ਤੇ 4-4 ਹਜ਼ਾਰ ਨੂੰ ਗਰੀਬਾਂ ਨੂੰ ਵੇਚਿਆ ਕਰਨਾ। ਆਹ ਦੁਕਾਨਾਂ ਜਿਹੜੀਆਂ ਨਾ ਆਪਾਂ ਕਰਿਆਨੇ ਦੀ ਖੋਲ ਲੈਂਦੇ ਆ, ਇਹ ਖੋਲਣ ਵਾਸਤੇ ਵੀ ਅੱਗੇ ਤਾਂ ਸ਼ਹਿਰਾਂ 'ਚ ਟੈਕਸ ਲੱਗਦਾ ਸੀਗਾ ਕੋਠੀ ਪਾਉਣ ਤੇ, ਹੁਣ ਪਿੰਡਾਂ 'ਚ ਵੀ ਟੈਕਸ ਆਇਆ ਕਰਨਾ। ਕਾਰਪੋਰੇਟ ਨੇ ਕਿਹਾ ਕਰਨਾ ਪਹਿਲਾਂ ਨਕਸ਼ਾ ਬਣਵਾਓ, ਅਸੀਂ ਬਣਾਵਾਂਗੇ, ਕੋਈ ਘਰ ਅਸੀਂ ਪਾਵਾਂਗੇ। ਇਹੋ ਜਿਹਾ ਸਿਸਟਮ ਹੋ ਜਾਣਾ। ਬਾਕੀ ਮਿੱਤਰੋ, ਠੀਕ ਹੈ ਕਿ ਨਹੀਂ, ਸਮਝੋ ਤੇ ਪਹੁੰਚੋ ਖਨੌਰੀ ਬਾਰਡਰ ਤੇ। ਰੱਬ ਰਾਖਾ ਜੀ।